ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਗਰ ਵਾਸੀਆਂ ਨੂੰ ਦੱਸਿਆ ਜਾਂਦਾ ਕਿ ਆਪਣੀ ਪਿੰਡ ਦੀ ਪੰਚਾਇਤ ਵੱਲੋਂ ਆਪਣੇ ਸ਼ਮਸ਼ਾਨ ਘਾਟ ਦੇ ਵਿੱਚ ਜਿਹੜਾ ਹੈਗਾ ਰੰਗ ਕਰਵਾਇਆ ਜਾ ਰਿਹਾ। ਆਲੇ ਦੁਆਲੇ ਆ ਦੇਖੋ, ਸਰਪੰਚ ਸਾਹਿਬ ਫਿਰ ਰਹੇ ਨੇ, ਆਪਣੇ ਰੰਗ ਵਾਲੇ ਲੱਗ ਰਿਹਾ। ਤੇ ਪੇਂਟ ਜਿਹੜਾ ਹੈਗਾ ਉਹ ਆਪਣਾ ਏਸ਼ੀਅਨ ਪੇਂਟ ਆ ਜਿਹੜਾ ਉਹ ਕਰਾਇਆ ਜਾ ਰਿਹਾ। ਅੱਜ ਤੋਂ ਬਾਅਦ ਹੁਣ ਜਿਹੜੇ ਪਿੰਡ ਦੇ ਕੰਮ ਹੋਣਗੇ, ਉਹਨਾਂ ਦੀ ਆਪਾਂ ਵੀਡੀਓ ਬਣਾ ਕੇ ਪਾਇਆ ਕਰਾਂਗੇ। ਇਹ ਆਪਾਂ ਪਹਿਲੀ ਵੀਡੀਓ ਬਣਾ ਰਹੇ। ਪਹਿਲਾਂ ਵੀ ਆਪਾਂ ਜਿਹੜਾ ਹੈਗਾ ਕੰਮ ਆਪਣਾ ਜਿਵੇਂ ਉੱਧਰੋਂ ਆਪਾਂ ਨੇ ਪਾਣੀ ਦਾ ਕਰਿਆ, ਟੋਬੇ ਦੇ ਪਾਣੀ ਦਾ, ਉੱਥੇ ਹੌਦੀਆਂ ਬਣਾਈਆਂ ਨੇ ਆਪਾਂ ਨੇ। ਤੇ ਆਪਣਾ ਹੁਣ ਜਿਹੜਾ ਹੈਗਾ ਪੇਂਟ ਚੱਲ ਰਿਹਾ ਸ਼ਮਸ਼ਾਨ ਘਾਟ ਦੇ ਵਿੱਚ। ਪੁੱਟੀ ਵੀ ਹੋਊਗੀ, ਪ੍ਰੋਪਰ ਪ੍ਰਾਈਮਰ ਕਰਾ ਕੇ ਤੇ ਡਬਲ ਕੋਟ ਇਹ 'ਤੇ ਜਿਹੜਾ ਹੈਗਾ ਪੇਂਟ ਦਾ ਵੱਜੂਗਾ। ਬਹੁਤ ਵਧੀਆ ਢੰਗ ਨਾਲ ਜਿਹੜੇ ਹੈਗੇ ਆ ਬੰਦੇ ਕੰਮ ਕਰ ਰਹੇ ਆ। ਆਪਣੇ ਸਰਪੰਚ ਸਾਹਿਬ ਨੇ ਇਹ ਉੱਤਾ ਜਿਹੜਾ ਹੈਗਾ ਚੱਕਿਆ ਵੀ ਆਪਾਂ ਨੇ ਰੰਗ ਕਰਾਉਣਾ ਇੱਥੇ। ਸਾਡੇ ਵੱਲੋਂ ਵੀ ਸਹਿਯੋਗ ਦਿੱਤਾ ਗਿਆ ਵੀ ਆਪਾਂ ਵਧੀਆ ਇੱਥੇ ਹੁਣ ਆਹ ਜਿਹੜਾ ਕਮਰਾ ਇਹਦੇ ਉੱਪਰ ਆਪਾਂ ਪੁੱਟੀ ਕਰਾ ਕੇ ਸਾਰੀ ਚੰਗੀ ਤਰ੍ਹਾਂ ਵਧੀਆ ਰੰਗ ਕਰਾਵਾਂਗੇ। ਏਸ਼ੀਅਨ ਪੇਂਟ ਦਾ ਜਿਹੜਾ ਹੈਗਾ ਰੰਗ ਹੋ ਰਿਹਾ, ਦੇਖੋ ਏਸ਼ੀਅਨ ਪੇਂਟ। ਸਾਡੇ ਵੱਲੋਂ ਕੋਸ਼ਿਸ਼ ਆ ਵੀ ਅਸੀਂ ਜਿਹੜਾ ਕੰਮ ਕਰੀਏ ਉਹ ਆਪਾਂ ਵਧੀਆ ਤਰੀਕੇ ਨਾਲ ਹੀ ਕਰਨਾ। ਬਾਕੀ ਪਿੰਡ ਵੱਲੋਂ ਵੀ ਕਿਸੇ ਵੀ ਨਾਗਰਿਕ ਨੇ, ਕਿਸੇ ਵੀ ਬੰਦੇ ਨੇ ਆ ਕੇ ਸਲਾਹ ਦੇਣੀ ਆ ਤਾਂ ਆ ਕੇ ਸਾਨੂੰ ਸਲਾਹ ਦੇ ਸਕਦਾ ਕਿਸੇ ਵੀ ਕੰਮ 'ਚ। ਹੋਰ ਵੀ ਕੰਮ ਜਿਹੜੇ ਆਪਾਂ ਪਿੰਡ ਦੇ ਕਰਾਂਗੇ ਜਾਂ ਜਿਹੜੇ ਹੋਣ ਵਾਲੇ ਆ, ਕਿਸੇ ਵੀ ਕੰਮ ਦੇ ਵਿੱਚ ਤੁਸੀਂ ਆ ਕੇ ਆਪਾਂ ਨੂੰ ਸਲਾਹ ਦੇ ਸਕਦੇ ਆ। ਸਾਰੇ ਕੰਮ ਜਿਹੜੇ ਹੈਗੇ ਪਿੰਡ ਦੇ ਸਹਿਯੋਗ ਨਾਲ ਹੀ ਕਰਨੇ ਆਪਾਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।